ਸਨ ਵੀ ਲੱਗਣੇ ਵਿੱਚ ਟਾਈਮ ਲੱਗਦਾ ਹੈ ਪੇਸ਼ੈਂਟ ਨੂੰ ਬਿਓ ਸੌਣੇ ਵਿੱਚ ਵੀ ਟਾਈਮ ਲੱਗਦਾ ਹੈ ਪਖੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਕਿ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਵਾਉਣ ਵਾਲੀ ਔਰਤ ਦੀ ਆਪਰੇਸ਼ਨ ਦੌਰਾਨ ਮੌਤ ਹੋ ਗਈ ਹੈ ਸੋ ਪਰਿਵਾਰ ਨੇ ਡਾਕਟਰ ਉੱਤੇ ਲਾਪਰਵਾਹੀ ਦਾ ਦੋਸ਼ ਲਗਾਇਆ ਤੇ ਉਸ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਸੋ ਮੈਂ ਤਾਂ ਗੌਰ ਦ੍ਰਿਸ਼ਟੀਧਾਰਨ ਨੇ ਦੱਸਿਆ ਕਿ ਉਸ ਨੂੰ ਪਿੱਤੇ ਦੀ ਪੱਥਰੀ ਹੈ ਜਦੋਂ ਉਹਨਾਂ ਡਾਕਟਰ ਕੋਲ ਪਹੁੰਚ ਕੀਤੀ ਟੌਨ ਨੇ ਸਰਜਰੀ ਦਾ ਸੁਝਾਅ ਦਿੱਤਾ ਸੀ। ਤਰਦੂ ਸਵੇਰੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਦਿਨ ਦੇ ਵਿੱਚ ਗਲੂਕੋਜ਼ ਦਾ ਟੀਕਾ ਲਗਾਇਆ ਗਿਆ ਸੀ। ਤਾਂ ਸ਼ਾਮ ਨੂੰ ਡਾਕਟਰ ਉਸ ਨੂੰ ਆਪਰੇਟਿੰਗ ਥੀਏਟਰ ਦੇ ਵਿੱਚ ਲੈ ਗਏ ਨੇ ਤੇ ਕੁਝ ਸਮੇਂ ਬਾਅਦ ਉਸ ਨੂੰ ਬੇਹੋਸ਼ ਹਾਲਤ ਦੇ ਵਿੱਚ ਬਾਹਰ ਲਿਆਂਦਾ ਗਿਆ। ਤਾਂ ਜਦੋਂ ਉਹਨਾਂ ਨੇ ਪੁੱਛ ਕਿਛ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਇੱਕ ਜਾਂ 2 ਘੰਟੇ ਦੇ ਵਿੱਚ ਹੋਸ਼ ਦੇ ਵਿੱਚ ਆਏਗੀ। ਹਾਲਾਂਕਿ ਜਦੋਂ ਉਹ ਇੱਕ ਜਾਂ 2 ਘੰਟਿਆਂ ਤੋਂ ਵਿੱਚ ਹੋਸ਼ ਦੇ ਵਿੱਚ ਨਹੀਂ ਆਈ ਤਾਂ ਉਹਨਾਂ ਨੇ ਉਸ ਦੀ ਦੁਬਾਰਾ ਜਾਂਚ ਕੀਤੀ। ਤਹੋਰ ਜਾਣ ਤੋਂ ਬਾਅਦ ਔਰਤ ਨੂੰ ਜਲਦ ਐਂਬੂਲੈਂਸ ਦੇ ਵਿੱਚ ਇੱਕ ਵੱਡੇ ਹਸਪਤਾਲ ਲੈ ਜਾਇਆ ਗਿਆ ਜਿੱਥੇ ਕਿ ਉਸ ਨੂੰ ਮ੍ਰਿਤਕ ਅਲਾਨ ਹੋਤਾ ਹੈ ਸੋ ਪਰਿਵਾਰ ਨੇ ਡਾਕਟਰ ਉਤੇ ਲਾਪਰਵਾਹੀ ਦਾ ਦੋਸ਼ ਲਗਾਇਆ ਤੇ ਉਸ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਇਸ ਬਾਬਤ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਮਾਮਲੇ ਬਾਰੇ ਜਾਣਕਾਰੀ ਮਿਲੀ ਹੈ ਤੇ ਲਾਸਟ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾਵੇਗੀ ਮੇਰੇ ਬੇਸਤੀ ਨੂੰ ਇਨਸਾਫ ਚਾਹੀਏ ਮੈਂ ਕਹਾਂ ਮੇਰਾ ਨਾਮ ਸੁਮਿਤਰਾ ਕੀ ਬਾਂਗੂ ਕੁਝ ਨਹੀਂ ਹੋ ਆਪਰੇਸ਼ਨ ਕਰਾਣੇ ਗਈ ਸੀ ਤੇ ਆਪਰੇਸ਼ਨ ਮੈਂ 7:00 ਵਜੇ ਲੈ ਕੇ ਗਏ ਉਹਨਾਂ ਨੇ 7:30 ਵਜੇ ਬਾਅਦ ਹੀ ਮਾਰ ਲਿਆ ੜ ਗਿਆ ਉਹਨਾਂ ਨੇ ਇਹ ਸਿਵਮ ਹਸਪਤਾਲ ਸਿਵਮ ਹਸਪਤਾਲ ਹੈ ਖੰਨਾ ਸਾਈ ਸੀਬੰਗ ਹਸਪੀਟਲ ਖੰਨਾਪੀਰ ਖੰਨਾ ਰੋਡ ਤੇ ਖੰਨਾ ਰੋਡ ਤੇ ਹੈ ਜਾਰੇ ਪਿੱਤੇ ਕੀ ਪੱਥਰੀ ਦਾ ਪ੍ਰੇਸ਼ਾਣ ਹੋਣ ਦਾ ਹੈ ਇਹ ਕਿੱਥੇ ਪੱਥਰੀ ਕਾ ਪਰਸਰ ਆਉਣਾ ਹੈ ਕੱਲ੍ਹ ਗਈ ਸੀ ਨਮੋਇਆ ਸੀ ਕੱਲ੍ਹੇ ਗਈ ਸੀ कल सवेरी गई थी शाम ਨੂੰ ਉਹਨਾਂ ਨੇ ਪਰੇਸ਼ਾਨ ਕਰਾ 7 ਵਜੇ ਬਾਅਦ ਮੇਰੇ ਇੱਕ ਘੰਟੇ ਦੇ ਵਿੱਚ ਉਹਨਾਂ ਨੇ ਮਾਰ ਕੇ ਉਹ ਆਈਬੀਆਈ ਹਸਪੀਟਲ ਚ ਆਪਣਾ ਐਂਬੂਲੈਂਸ ਲੈ ਜਾ ਕੇ ਆਪ ਹੀ ਐਡਮਿਟ ਕਰਾਇਆ ਸਟਾਪ ਛੱਡ ਕੇ ਚਲਾ ਗਿਆ ਆ ਆਪ ਦੀ ਬਹੂ ਦਾ ਕੀ ਨਾਮ ਤਨੂਨਾ ਮੈਂ ਤੁਹਾਨੂੰ 23 ਸਾਲ ਦੀ 24 ਸਾਲ ਦੀ ਛੋਟਾ ਜਿਹਾ ਬੱਚਾ 4 ਸਾਲ ਹੋਏਗੇ ਅਬ ਨੰਬਰ ਮੈਂ ਨੰਬਰ ਮੈਂ कहाँ पर हमें नहीं पता कहाँ कहाँ पर लेके गए हमें नहीं पता कौन जो हाँ, वो ही, वो ही से हॉस्पिटल में वो इस वही लेके गए थे हॉस्पिटल जिस हॉस्पिटल से ऑपरेशन चाहिए मेरे बच्चे को भी वो छोटा सा मेरा बेटा वो मम्मी मम्मी कर रहा उसका ऑपरेशन करके कहा मेरी बच्ची को पूछाया क्यों पूछाया जहाँ ऑपरेशन हुआ वहाँ क्यों नहीं किया ठीक है क्यों ऑपरेशन किया जब मेरी बेटी कोई कमी थी उन्होंने कहा सब ठीक है ऑपरेशन हो जाएगा सब ठीक फिर क्या हुआ फिर क्या हुआ कल सुबह दस ग्यारह बजे गई मेरी बेटी नहा धोके तैयार हो गए खूब बढ़िया ठीक थी बिल्कुल ऑपरेशन कल शाम को साढ़े सात बजे लेके गए सात बजे लेके गए अंदर साढ़े सात बजे बाहर ले आए का थैली का डॉक्टरों ने कहा इसकी हार्ट बीट कम हो रही हार्ट बीट नहीं चल रही उसे हॉस्पिटल में रेफर कर दिया ये हुआ हमें नहीं पता जी और खाली करके चले गए मेरे को मैं बोला मैं मैडम तुम चलो साथ हम नहीं जाएंगे नहीं। मेरा स्टाफ जा रहा साथ में मैं नहीं जाऊँगी तो हमें, हमें इंसाफ मेरी बेटी को इंसाफ चाहिए मेरा हुआ जरा सा बच्चा मम्मी ਨੂੰ ਵੇਟਦੀ। ਮੈਨੂੰ ਇਨਸਾਫ ਚਾਹੀਏ। ਮੇਰੀ ਬੇਟੀ ਦਾ ਇਹ ਵੀ ਨਹੀਂ ਪਤਾ ਕਿ ਆ ਮੈਂ ਤਾਂ ਸਵੇਰ ਤੋਂ ਦਿੱਕੀ ਵੀ ਨਹੀਂ ਕੋਈ ਜੇ ਹਸਪੀਟਲ ਮੈਂ ਮੇਰੀ ਬੱਚੀ ਠੀਕ ਠਾਕ ਉਹ ਡਾਕਟਰੂ ਦਾ ਇਲਾਜ ਹੋਣਾ ਚਾਹੀਏ ਬਿਲਕੁਲ ਹੋਣਾ ਚਾਹੀਏ ਇਲਾਜ। ਮਾਮਲਾ ਇਦਾਂ ਹੈ ਜੀ ਅਸੀਂ ਕੱਲ ਆਪਣਾ ਟੈਸਟ ਕਰਵਾਉਣ ਗਈ ਸੀ ਕਿ ਮਾਈਲੇਜ ਦਾ ਉਹ ਤੋਂ ਪਹਿਲਾਂ ਵੀ ਟੈਸਟ ਹੋਇਆ ਸੀ ਉਹਦੇ ਵਿੱਚ ਰਿਪੋਰਟ ਜਿਆਦਾ ਆਈ ਸੀਗੀ ਮਾਈਲੇਜ ਟੈਸਟ। ਕੱਲ ਫੇਰ ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨਾਰਮਲ। ਇਹਨਾਂ ਨੇ ਕਿਹਾ ਵੀ ਆਪਰੇਸ਼ਨ ਥੋੜਾ ਹੋ ਜਾਏਗਾ ਪੇਸ਼ੈਂਟ ਐਡਮਿਟ ਕਰ ਲਿਆ ਸੀਗਾ ਠੀਕ ਹੈ ਆਪਣਾ ਪੇ 9:30 ਵਜੇ ਐਡਮਿਟ ਹੋ ਗਏ ਸੀਗੇ ਉਸ ਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ ਫਿਰ ਉਸ ਤੋਂ ਬਾਅਦ 3-7 ਵਜੇ ਤੱਕ ਫੇਡ ਡ੍ਰਿਪ ਲੱਗੀ 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ ਬਿਲਕੁਲ ਨੋਰਮਲ ਸੀਗਾ ਫਿਰ ਉਸ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ ਫਿਰ ਉਸ ਤੋਂ ਬਾਅਦ 8:05 ਦੇ ਵਿੱਚ ਪੇਸ਼ੈਂਟ ਬਾਹਰ ਆਇਆ ਕੋਈ ਹੋਸ਼ ਨਹੀਂ ਸੀਗਾ ਕੋਈ ਨੋਰਮਲ ਐਵੇਂ ਸੀਗਾ ਬਿਲਕੁਲ ਡੈੱਡ ਸੀਗਾ ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਠੀਕ ਹੈ ਉਹ ਹਸਪਤਾਲ ਨੂੰ ਇੱਕ ਦੋ ਘੰਟੇ ਵੀ ਲੱਗ ਜਾਂਦੇ ਨੇ ਫਿਰ ਮੈਂ 9 ਵਜੇ ਉਹਨਾਂ ਨੂੰ ਕਿਹਾ ਮੈਂ ਕਿ ਪੇਸ਼ੈਂਟ ਕੋਈ ਵੀ ਮੂਵਮੈਂਟ ਨਹੀਂ ਕਰ ਰਿਹਾ ਠੀਕ ਹੈ ਤੁਸੀਂ ਦੇਖੋ ਫਿਰ ਉਹਨਾਂ ਦਾ ਵਾਰਡ ਦਾ ਮੁੰਡਾ ਇੱਕ ਆਇਆ ਉਹਨੇ ਚੈੱਕ ਕੀਤਾ ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਆਂਦਾ ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰਾ ਹਸਪਤਾਲ ਲੈ ਕੇ ਜਾਣਗੇ ਮੈਂ ਕਿ ਕਿਉਂ ਲੈ ਕੇ ਜਾਣਗੇ ਕਹਿੰਦੇ ਇਹਨਾਂ ਦੀ ਜੋ ਨਰਵਜ਼ ਹੈ ਉਹ ਚੱਲ ਨਹੀਂ ਰਹੀ ਥੋੜੀ ਥੋੜੀ ਸਲੋ ਚੱਲ ਰਹੀ ਹੈ ਦੂਸਰਾ ਹਸਪਤਾਲ ਲੈ ਕੇ ਜਾਵਾਂਗੇ ਫਰੈਕੀ ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਏ ਮੈਨੂੰ ਸਰ 9 ਵਜੇ ਪਤਾ ਲੱਗਿਆ ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਘੰਟੇ ਤੱਕ ਤੁਸੀਂ ਮੂਵਮੈਂਟ ਹੋਊਗੀ ਤੁਹਾਨੂੰ ਪਤਾ ਲੱਗ ਜਾਊਗਾ ਮੈਂ ਘੰਟੇ ਬਾਅਦ ਇਹਨਾਂ ਨੇ ਚੈੱਕ ਕੀਤਾ ਕੋਈ ਮੂਵਮੈਂਟ ਨਹੀਂ ਸੀ ਕਿ ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ ਇਹਨਾਂ ਦੇ ਸਟਾਫ ਨੇ ਚੈੱਕ ਕੀਤਾ ਫਿਰ ਇਹਨਾਂ ਦੇ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ ਡਾਕਟਰ ਨੇ ਸਾਰਾ ਕਾਰਵਾਈ ਕੀਤੀ ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ ਨਾਲੇ ਮੈਨੂੰ ਦੱਸਿਆ ਵੀ ਨਹੀਂ ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆਹ ਹਸਪੀਟਲ 'ਚ ਲੈ ਕੇ ਜਾਣਾ ਐਂਬੂਲੈਂਸ ਉਹਨਾਂ ਨੇ ਕਰਾਈ ਐਂਬੂਲੈਂਸ ਕਰਾ ਕੇ ਲਿਵਾਸ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ ਠੀਕ ਹੈ ਫਿਰ ਉੱਥੇ ਲੈ ਗਏ ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰਡ ਦੇ ਬੰਦੇ ਗਏ ਸੀਗੇ ਉੱਥੇ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਦੱਸਤਾ ਕਿ ਵੀ ਤੁਹਾਡਾ ਪੇਸ਼ੇਨ ਨਹੀਂ ਹੈਗਾ ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ 3-4 ਮੈਂ ਆਏ ਸੀਗੇ ਉਹ ਜਦ ਇਹ ਗੱਲ ਸੁਣ ਕੇ ਡਾਕਟਰ ਨਾਲ ਗੱਲ ਹੋਈ ਜਦੇ ਉੱਥੋਂ ਨਿਕਲ ਗਏ ਉਹ ਚਲੋ ਆਪਰੇਸ਼ਨ ਕਰਾਇਆ ਸੀ ਪਿੱਤੇ ਦਾ ਆਪਰੇਸ਼ਨ ਕਰਵਾਏ ਸੀਗੇ ਜਿਸੀਂ ਨੇ ਪੱਥਰੀ ਦਾ ਠੀਕ ਹੈ ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ ਜੀ ਕਹਿੰਦੇ ਨੋਰਮਲ ਆਪਰੇਸ਼ਨ ਹੋ ਗਿਆ ਠੀਕ ਹੈ ਕੋਈ ਦਿੱਕਤ ਨਹੀਂ ਹੈ ਠੀਕ ਹੈ ਇਹਨਾਂ ਨੂੰ ਆਪਰੇਸ਼ਨ ਯਾਨੀਕੋ ਆਪਣਾ ਹੋ ਜਾਏਗਾ ਬੋਸਾਰੇ ਘੰਟੇ ਤੱਕ ਕਿਹੜਾ ਹਸਪੀਟਲ ਹੈ ਇਹ ਸ਼ਿਵਾਮ ਹਸਪੀਟਲ ਹੈ ਜੀ ਕਿੱਥੇ ਆਪਣੇ ਪੀਰ ਖਾਨਾ ਰੋਡ ਦੇ ਵਿੱਚ ਖੰਨੇ ਜੀ ਵਿੱਚ ਤੇ ਹੁਣ ਤੁਸੀਂ ਇੱਥੇ ਆਏ ਹੋ ਕਿ ਇੱਥੇ ਆਏ ਸੀਗੇ ਜੀ ਠੀਕ ਹੈ ਸਿਮੋ ਇਧਰ ਲਿਵਾਇਆ ਹਸਪੀਟਲ ਨੇ ਆਪਣੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਆ ਕੇ ਕਿ ਸਾਡੇ ਕੋਲ ਇਦਾਂ ਪੇਸ਼ੈਂਟ ਆਇਆ ਹੈ ਸਿਮੋ ਹਸਪੀਟਲ ਦੇ ਵਿੱਚ ਫਿਰ ਅਸੀਂ ਹੁਣ ਉਹਦੇ ਖਿਲਾਫ ਰਿਪੋਰਟ ਦਰਜ ਕੀਤੀ ਗਈ ਫਿਰ ਇਹ ਕਹਿੰਦੇ ਵੀ ਅਸੀਂ ਰਿਪੋਰਟ ਤਾਂ ਕਰਾਂਗੇ ਜਦ ਤੱਕ ਉਹਦਾ ਉਹ ਹੋਏਗਾ ਪੋਸਟਮਾਰਟਮ ਹੋਏਗਾ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ ਇਹ ਤਨੂ ਨਾਮ ਦੀ ਲੇਡੀ ਸੀਗੀ ਉਮਰ 23 ਸਾਲ ਦੀ ਸੀਗੀ ਕੱਲ ਆਪਣੇ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੀ ਆਪਰੇਸ਼ਨ ਤੋਂ ਬਾਅਦ ਉਹਨੂੰ ਵਾਚ ਹੋਸ਼ ਨਹੀਂ ਆਏ ਉਹ ਆਪਣੇ ਲਵਾਸਾ ਹਸਪੀਟਲ ਲੈ ਗਏ ਉਹਦੇ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟਮਾਰਮ ਕਾਉਣ ਵਾਸਤੇ ਭੇਜਿਆ ਸੀ ਉਹਨਾਂ ਸਟਾਫ ਦੇ ਡਾਕਟਰਾਂ ਦਾ ਰਿਪੋਰਟ ਬਣਾਇਆ ਜਾ ਰਿਹਾ ਜੋ ਵੀ ਪੋਸਟਮਾਰਮ ਦੀ ਰਿਪੋਰਟ ਆਉਗੀ ਉਹਦੇ ਹਿਸਾਬ ਨਾਲ ਬੰਦੀ ਘਰ ਹੋਏ ਕਿਤੇ ਜਾਓਗੇ ਥੈਂਕ ਯੂ